ਬੜਾ ਦੁੱਖ ਦਿੱਤਾ ਅਸੇਂ, ਸਾਡਾ ਘਰ ਉਜੜ ਗਿਆ। ਹਾਂ, ਬੱਚਾ ਸਾਡਾ ਉਜੜ ਗਿਆ, ਮਰ ਗਿਆ। ਬੱਚੇ ਦਾ ਸਹਾਰਾ ਸੀ। ਕਿਆ ਕਰੀਏ ਹੁਣ ਇਸ ਉਮਰ ਵਿੱਚ ਕਿਹੜਾ ਸਹਾਰਾ ਲਈਏ? ਇਹ ਮਹੱਲਿਆਂ ਵਿੱਚ ਕਦੇ ਗੋਲੇ ਨਹੀਂ ਪਏ ਅੱਜ। ਇਹ ਤਾਂ ਸਾਡੇ ਨਾਲ ਹੈ ਨਾ, ਬਾਹਰ ਸਮਝੋ ਪਏ ਗੋਲੇ। ਨਾਲ ਹੀ ਇੱਕ ਸਾਡੇ ਕੋਨੇ ਵਿੱਚ ਉੱਥੇ ਬੱਚਾ ਮਰ ਗਿਆ।
ਪਰਿਵਾਰ ਦੇ ਵਿੱਚ ਤੁਹਾਡੇ ਹੋਰ ਕੌਣ ਕੌਣ ਜੀ ਹੈ ਜੀ?
ਬਸ ਇੱਕ ਘਰ ਵਾਲਾ, ਮੈਂ, ਦੋ ਬੱਚੇ ਸਾਂ। ਹੁਣੇ ਹੀ ਚਾਹ ਪਿਲਾਈ ਅਸੀਂ, ਬਾਹਰ 2 ਮਿੰਟ ਹੀ ਅਜੇ ਬਾਹਰ ਨਿਕਲੇ ਜਾਂ ਬੰਬ ਬਲਾਸਟ ਹੋਇਆ ਤਾਂ ਵਿਚਾਰੇ ਅੰਦਰ ਸਮਝੋ ਕਿ ਚੁੱਕਿਆ ਨਾ ਆਇਆ। ਮੈਂ ਤਾਂ ਉਹ ਬੱਚਾ ਕਰਨਾ ਸੀ ਜ਼ਿਆਦਾ, ਮਜ਼ਦੂਰੀ ਕਰਨਾ ਅੱਗੇ ਪਿੱਛੇ, ਬਸ ਐਵੇਂ ਛੋਟੀ ਮੋਟੀ ਜਿਹੀ ਦੁਕਾਨ ਹੈ, ਦੋਵਾਂ ਭਰਾਵਾਂ ਦੀ ਸਾਂਝੀ ਸਮਝੋ, ਔਰ ਗੁਜ਼ਾਰਾ ਮੁਸ਼ਕਲ ਨਾਲ ਹੈ ਚੱਲਣਾ ਪਿਆ।
ਤਾਂ Poonch ਦੇ ਵਿੱਚ Ranjit Singh Ji ਦੀ ਮੌਤ ਹੁੰਦੀ ਹੈ ਬੰਬਾਰੀ ਦੇ ਵਿੱਚ। ਮਾਤਾ ਜੀ ਬਜ਼ੁਰਗ ਨੇ ਤੇ ਚੱਲਣ ਫਿਰਨ ਤੋਂ ਵੀ ਅਸਮਰੱਥ ਹੈਗੇ ਨੇ। ਮਾਤਾ ਜੀ, ਬਹੁਤ ਵੱਡਾ ਦੁੱਖ ਹੋਇਆ ਕਿ ਇਸ ਮੁਹੱਲੇ ਦੇ ਵਿੱਚ ਸਿੱਖ ਭਾਈਚਾਰੇ ਦੇ ਕਈ ਆਪਣੇ ਘਰ ਜਿਹੜੇ ਨੇ ਡੈਮੇਜ ਹੋਏ ਨੇ, ਮੌਤਾਂ ਵੀ ਇੱਥੇ ਹੋਈਆਂ ਨੇ। ਤੇ ਪਰਿਵਾਰ ਦੇ ਵਿੱਚ ਤੁਹਾਡੇ ਹੋਰ ਕੌਣ ਕੌਣ ਜੀ ਹੈ ਜੀ?
ਬਸ ਇੱਕ ਘਰ ਵਾਲਾ, ਮੈਂ, ਦੋ ਬੱਚੇ ਸਾਂ। ਹੁਣੇ ਹੀ ਚਾਹ ਪਿਲਾਈ ਅਸੀਂ, ਬਾਹਰ 2 ਮਿੰਟ ਹੀ ਅਜੇ ਬਾਹਰ ਨਿਕਲੇ ਜਾਂ ਬੰਬ ਬਲਾਸਟ ਹੋਇਆ ਤਾਂ ਵਿਚਾਰੇ ਅੰਦਰ ਸਮਝੋ ਕਿ ਚੁੱਕਿਆ ਨਾ ਆਇਆ। ਮੈਂ ਤਾਂ ਉਹ ਬੱਚਾ ਕਰਨਾ ਸੀ ਜ਼ਿਆਦਾ, ਮਜ਼ਦੂਰੀ ਕਰਨਾ ਅੱਗੇ ਪਿੱਛੇ, ਬਸ ਐਵੇਂ ਛੋਟੀ ਮੋਟੀ ਜਿਹੀ ਦੁਕਾਨ ਹੈ, ਦੋਵਾਂ ਭਰਾਵਾਂ ਦੀ ਸਾਂਝੀ ਸਮਝੋ, ਔਰ ਗੁਜ਼ਾਰਾ ਮੁਸ਼ਕਲ ਨਾਲ ਹੈ ਚੱਲਣਾ ਪਿਆ। ਮੈਂ ਵੀ ਬਿਮਾਰ ਹਾਂ, ਮੇਰੇ ਘਰ ਵਾਲਾ ਵੀ ਬਿਮਾਰ ਹੈ, ਸਾਡੀ ਦੋਵਾਂ ਦੀ ਬੁਰੀ ਹਾਲਤ ਹੈ। ਹਾਂ।
ਇਸ ਜੰਗ ਨੇ ਇੱਕ ਕਈ ਜੀ ਖੋਹ ਲਏ, ਬੜੇ ਦੁੱਖ।
ਬੜਾ ਦੁੱਖ ਦਿੱਤਾ ਅਸੇਂ, ਸਾਡਾ ਘਰ ਉਜੜ ਗਿਆ। ਹਾਂ, ਬੱਚਾ ਸਾਡਾ ਉਜੜ ਗਿਆ, ਮਰ ਗਿਆ। ਬੱਚੇ ਦਾ ਸਹਾਰਾ ਸੀ। ਕਿਆ ਕਰੀਏ ਹੁਣ ਇਸ ਉਮਰ ਵਿੱਚ ਕਿਹੜਾ ਸਹਾਰਾ ਲਈਏ? ਕੋਈ ਬੱਚੇ ਨੂੰ ਥੋੜੀ ਬਹੁਤੀ ਰੁਜ਼ਗਾਰ ਮਿਲ ਜਾਣਾ ਤਾਂ ਚਲੋ ਸਾਡਾ ਗੁਜ਼ਾਰਾ ਹੋ ਜਾਣਾ ਸੀ। ਫਿਰ ਹੈ
ਇੱਕ ਬੇਟਾ ਜਿਹੜਾ ਹੋਰ ਤੁਹਾਡਾ, ਉਹ ਵੀ ਨਾਲ ਹੀ ਰਹਿੰਦਾ ਤੁਹਾਡੇ?
ਨਾਲ ਹੀ ਆਹੋ, ਇਹ ਦੁਕਾਨ ਹੈ, ਛੋਟੀ ਮੋਟੀ ਦੁਕਾਨ ਹੈ, ਕੋਈ ਖਾਸ ਨਹੀਂ ਹੈ। ਇਹ ਕੋਈ 150 ਦਿਹਾੜੀ ਸੇਲ ਹੋਣੀ ਬਸ। ਹਾਂ, ਗੁਜ਼ਾਰਾ ਮੁਸ਼ਕਿਲ ਨਾਲ ਹੀ ਕਰਨਾ ਸੀ। ਉਹ ਮਿਹਨਤ ਮਜ਼ਦੂਰੀ, ਉਹ ਵੀ ਮਜ਼ਦੂਰੀ ਕਰਨਾ ਸੀ ਵਿਚਾਰਾ। ਰਾਤ ਨੂੰ ਹੀ ਘਰ ਆਇਆ ਸੀ ਤਾਂ ਸਵੇਰੇ ਕੁਝ ਗੱਲ ਹੋਈ।
ਕੀ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ ਤੁਸੀਂ?
ਆਇਓ ਕੁਸਾ ਬੱਚੇ, ਇੱਕ ਬੱਚਾ ਰਹਿਣਾ, ਥੋੜਾ ਬਹੁਤਾ ਰੁਜ਼ਗਾਰ ਮਿਲੀ ਜਾਏ ਤਾਂ ਚਲੋ ਅਸ ਰੋਟੀ ਰੋਜੀ ਤਾਂ ਕਹੀਏ ਜਬ ਤੱਕ ਜੀਨੇ ਆਂ। ਤਾਂ ਇਹ ਜਿਹੜੇ ਜੰਗ ਹੈ ਬੰਦ ਕਰਨ। ਹਾਂ।
ਬਜ਼ੁਰਗਾਂ ਦਾ ਵੀ ਇਹੀ ਕਹਿਣਾ ਹੈ, ਜਿਨ੍ਹਾਂ ਨੇ ਇਹ ਨਹੀਂ ਪਹਿਲਾਂ ਵੀ ਜੰਗਾਂ ਦੇਖੀਆਂ ਨੇ, ਇੰਨੀ ਖਤਰਨਾਕ ਜੰਗ ਪਹਿਲਾਂ ਉਹਨਾਂ ਨੇ ਕਦੇ ਨਹੀਂ ਦੇਖੀ।
ਇਤਨਾ ਨੁਕਸਾਨ ਨਹੀਂ ਹੋਇਆ ਜਿਤਨਾ ਹੁਣ ਹੋਇਆ। ਇਹ ਮਹੱਲਿਆਂ ਵਿੱਚ ਕਦੇ ਗੋਲੇ ਨਹੀਂ ਪਏ ਅੱਜ। ਇਹ ਤਾਂ ਸਾਡੇ ਨਾਲ ਹੈ ਨਾ, ਬਾਹਰ ਸਮਝੋ ਪਏ ਗੋਲੇ। ਨਾਲ ਹੀ ਇੱਕ ਸਾਡੇ ਕੋਨੇ ਵਿੱਚ ਉੱਥੇ ਬੱਚਾ ਮਰ ਗਿਆ।
ਨਾਲ ਦੂਸਰਾ ਸੀ ਸਾਡਾ ਗੁਆਂਢੀ, ਉਹ ਵੀ ਵਿਚਾਰਾ ਚਲਾ ਗਿਆ, ਬਾਲ ਬੱਚੇਦਾਰ। ਉਹਦੇ ਵੀ ਬੱਚੇ ਨੇ ਤਿੰਨ, ਤਾਂ ਕੋਈ ਰੁਜ਼ਗਾਰ ਨਹੀਂ ਵਿਚਾਰੇ ਨਾ, ਉਹ ਵੀ ਕਿੱਥੋਂ ਗੁਜ਼ਾਰਾ ਕਰਸਨ। ਚਲੋ ਉਸਨੀ ਬੀਵੀ ਕੀ ਕੋਈ ਰੁਜ਼ਗਾਰ ਮਿਲੀ ਜਾਏ, ਬੱਚੇ ਤੇ ਪਾਲ ਲੈਣਾ।
ਬੱਚੇ ਪਾਲ।
ਆਹੋ, ਇਹ ਗੱਲ।
ਤਾਂ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਕਿ ਇਹਨਾਂ ਪਰਿਵਾਰਾਂ ਦੇ ਵਿੱਚ ਰੁਜ਼ਗਾਰ ਜਿਹੜਾ ਹੈ ਉਹ ਜ਼ਰੂਰ ਦਿੱਤਾ ਜਾਏ, ਮਦਦ ਜਿਹੜੀ ਹੈ ਇਹਨਾਂ ਦੀ ਜ਼ਰੂਰ ਕੀਤੀ ਜਾਏ। Poonch ਇਹਨਾਂ ਦੇ ਨਾਲ ਹੀ ਹੈ, ਜੇ ਇਹ ਨਹੀਂ ਤਾਂ ਫਿਰ Poonch ਵੀ ਕੀ ਕਰੇਗਾ ਇੱਥੇ? ਇਸ ਕਰਕੇ ਪਰਿਵਾਰ ਇੱਥੋਂ ਹਿਜਰਤ ਨਾ ਕਰਨ, ਇਹ ਵੀ ਇੱਕ ਗੱਲ ਹੈ ਸਰਕਾਰਾਂ ਨੂੰ ਉਹ ਵੀ ਰੋਕਣੀ ਚਾਹੀਦੀ ਹੈ, ਕਿਉਂਕਿ ਸਭ ਤੋਂ ਪਹਿਲੀ ਗੋਲੀ ਇਹਨਾਂ ਦੇ ਸੀਨੇ ਦੇ ਉੱਤੇ ਆ ਕੇ ਲੱਗਦੀ ਹੈ।
ਕਿਉਂਕਿ ਗਰੀਬ ਲੋਕ ਹਮ ਬਾਹਰ ਤੇ ਜਾ ਹੀ ਨਾ ਸਕਨੇ ਕਿਧਰੇ। ਹੁਣ ਇਤਨੇ ਗੋਲੇ ਬਰਨੇ, ਬਾਹਰ ਠਿਕਾਣਾ ਹੈ ਨਹੀਂ ਹੈ। ਮੁੜ ਮੁੜ ਕੇ ਬਸ ਇਸੇ ਜਗ੍ਹਾ ਆਪਣੇ ਠਿਕਾਣੇ ਪਰ ਹੀ ਰਹਿਣੇ। ਕੀ ਕਰੀਏ?
ਤਾਂ ਉਮੀਦ ਹੈ ਕਿ ਮਾਤਾ ਜੀ ਦੀ ਜਿਹੜੀ ਅਪੀਲ ਹੈਗੀ ਹੈ ਕਿ ਜੰਗ ਬੰਦ ਹੋਣੀ ਚਾਹੀਦੀ ਹੈ, ਸਰਕਾਰਾਂ ਇਸ ਪਾਸੇ ਗੌਰ ਕਰਨੀਆਂ, ਉਹ ਭਾਵੇਂ ਪਾਕਿਸਤਾਨ ਦਾ ਦੇਸ਼ ਹੈ, ਭਾਵੇਂ ਭਾਰਤ ਹੈ, ਤਾਂ ਜੰਗ ਰੁਕਣੀ ਚਾਹੀਦੀ ਹੈ। ਜੰਗ ਨੇ ਬਹੁਤ ਡੂੰਘੇ ਜ਼ਖਮ Poonch ਨੂੰ ਦਿੱਤੇ ਨੇ। ਕੈਮਰਾਮੈਨ ਜੱਸੀ ਦੇ ਨਾਲ ਅਮਨ ਮੋਹਨ ਮੋਹਜਾਲ ਦੀ ਰਿਪੋਰਟ, Rozana Spokesman.